ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਬੈਠੇ ਪੀਟੀਸੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਸ਼ਹੀਦੀ ਸਫ਼ਰ ਵਿੱਚ ਜੀ ਆਇਆਂ ਨੂੰ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ ਜਿਵੇਂ ਤੁਸੀਂ ਜਾਣਦੇ ਹੋ ਇਸ ਸ਼ਹੀਦ ਦੇ ਸਫ਼ਰ ਦੇ ਵਿੱਚ ਅਸੀਂ ਉਹਨਾਂ ਇਤਿਹਾਸਕ ਸਥਾਨ ਅਤੇ ਉਹਨਾਂ ਸ਼ਖਸੀਅਤਾਂ ਦੇ ਜੋ ਇਤਿਹਾਸ ਬੋਲਦਾ ਹੈ ਜੋ ਸਾਡੇ ਇਤਿਹਾਸਕ ਸਰੋਤ ਕਹਿੰਦੇ ਨੇ ਜੀ ਹਾਂ ਉਹ ਤੁਹਾਡੇ ਰੂਬਰੂ ਕਰਨ ਦੀ ਇੱਕ ਨਿਮਾਣੀ ਜੀ ਕੋਸ਼ਿਸ਼ ਕਰ ਰਹੇ ਹਾਂ ਸ਼ੇਰ ਗੁਰੂ ਨਾਨਕ ਸਾਹਿਬ ਜੀ ਵੱਲੋਂ ਆਰੰਭੀ ਧਾਰਮਿਕ ਆਰਥਿਕ ਸਮਾਜਿਕ ਅਤੇ ਰਾਜਨੀਤਿਕ ਭਾਵ ਸੰਪੂਰਨ ਕ੍ਰਾਂਤੀ ਲਈ ਗੁਰੂ ਸਹਿਬਾਨ ਗੁਰੂ ਮਾਤਾਵਾਂ ਗੁਰੂ ਕੇ ਸਿੰਘਾਂ ਦੀਆਂ ਮਹਾਨ ਸ਼ਿੱਧੀਆਂ ਹੋਈਆਂ ਆਰੰਭ ਭਾਰਤ ਉੱਤੇ ਹਮਲਾਵਰ ਹੋ ਕੇ ਆਏ ਬਾਬਰ ਦਾ ਗੁਰੂ ਨਾਨਕ ਸਾਹਿਬ ਜੀ ਵੱਲੋਂ ਬਾਬਰ ਜਾਬਰ ਇੰਨਾ ਹੀ ਨਹੀਂ ਬਾਬਰ ਨੂੰ ਜਮਰੂਪ ਕਹਿ ਕੇ ਅਤੇ ਉਸਦੇ ਮੁਹੱਲੇ ਦਾ ਪੂਰੀ ਸ਼ਕਤੀ ਨਾਲ ਵਿਰੋਧ ਹੋਇਆ ਇਤਿਹਾਸ ਵਿੱਚ ਇਸ ਨੂੰ ਬਾਬੇ ਕੇ ਅਤੇ ਬਾਬਰ ਕੇ ਦੇ ਵਿਚਕਾਰ ਹੋਏ ਸੰਘਰਸ਼ ਦਾ ਵੀ ਨਾਮ ਦਿੱਤਾ ਗਿਆ ਹੈ ਮਨੁੱਖੀ ਆਜ਼ਾਦੀ ਹੱਕ ਸੱਚ ਬਰਾਬਰੀ ਲਈ ਪਹਿਲੀ ਸ਼ਹੀਦੀ ਮੁਗਲ ਬਾਦਸ਼ਾਹ ਜਹਾਂਗੀਰ ਦੇ ਹੁਕਮ ਨਾਲ ਪੰਚਮ ਸਤਗੁਰੂ ਧੰਗੁਰ ਅਰਜਨ ਸਾਹਿਬ ਜੀ ਦੀ ਹੋਈ ਉਪਰੰਤ ਸਨ 1606 ਈਸਵੀ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦੀ ਅਤੇ ਉਹਨਾਂ ਤੋਂ ਬਾਅਦ ਭਾਈ ਮਤੀ ਦਾਸ ਭਾਈ ਸਾਤੀ ਦਾਸ ਅਤੇ ਭਾਈ ਰਿਆਲਾ ਜੀ ਦੀ ਸ਼ਹੀਦੀ ਕਹਿਣ ਤੋਂ ਭਾਵ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਦੇ ਨਾਲ ਦਿੱਲੀ ਦੇ ਚਾਂਦਨੀ ਚੌਂਗਦੇ ਵਿੱਚ ਇਹਨਾਂ ਨੂੰ ਸਰੀਆਮ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਸ਼ਹੀਦੀਆਂ ਦਾ ਦੌਰ ਲਗਾਤਾਰ ਚੱਲਦਾ ਗਿਆ। ਦੁਨੀਆਂ ਦੇ ਕਿਸੇ ਵੀ ਹੋਰ ਕੌਮ ਨੇ ਲੋਕ ਹਿੱਤਾਂ, ਜ਼ਮੀਰ ਦੀ ਆਜ਼ਾਦੀ ਅਤੇ ਮੁੱਢਲੇ ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਤੇ ਸਵੈ ਮਾਨ ਲਈ ਇਤਨੀਆਂ ਸ਼ਹੀਦੀਆਂ ਨਹੀਂ ਦਿੱਤੀਆਂ। ਸਨ 1740 ਈਸਵੀ ਵਿੱਚ ਜਦੋਂ ਕਲਕੀਤਰ ਪਾਸ਼ਾ ਸਾਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸ਼ਾਂਤਮਈ ਮਾਹੌਲ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਆਪਣੇ ਪਰਿਵਾਰ ਅਤੇ ਸਾਥੀਆਂ ਨਾਲ ਰਹਿ ਰਹੇ ਸਨ। ਬਾਈ ਧਾਰ ਦੇ ਪਹਾੜੀ ਰਾਜ ਅਤੇ ਮੁਗਲ ਫੌਜਾਂ ਤੇ ਗੱਠ ਜੋੜਨੇ ਆਨੰਦਪੁਰ ਦੀ ਧਰਤੀ ਨੂੰ ਘੇਰਾ ਪਾ ਲਿਆ ਜੀ ਹਾਂ ਆਨੰਦਪੁਰ ਦੀ ਉਹ ਧਰਤੀ ਜਿਹੜੀ ਕਦੀ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਹੱਥੀਂ ਕੀਤੀ ਸੀ ਆਨੰਦਪੁਰ ਦੀ ਉਹ ਧਰਤੀ ਜਿੱਥੇ ਕਦੀ ਖਾਲਸਾ ਪੰਥ ਦੀ ਸਾਜਨਾ ਹੋਈ ਸੀ ਆਨੰਦਪੁਰ ਦੀ ਉਹ ਧਰਤੀ ਜਿੱਥੇ ਰਣਜੀਤ ਨਗਾਰੇ ਵੱਜਿਆ ਕਰਦੇ ਸਨ ਆਨੰਦਪੁਰ ਦੀ ਉਹ ਧਰਤੀ ਜਿੱਥੇ ਸੱਚ ਦਾ ਪੈਗਾਮ ਨਿਕਲਦਾ ਸੀ ਪਰ ਅਫਸੋਸ ਇਸ ਸੱਚ ਤੇ ਪੈਗਾਮ ਨੂੰ ਪਹਾੜੀ ਰਾਜੇ ਤੇ ਮੁਗਲ ਬਾਦਸ਼ਾਹ ਬਰਦਾਸ਼ਤ ਨਾ ਕਰ ਸਕੇ ਲੰਬਾ ਸਮਾਂ ਲੜਾਈ ਚੱਲਦੀ ਗਈ ਐਨਾ ਹੀ ਨਹੀਂ ਲੜਾਈ ਕਾਫੀ ਸਮਾਂ ਚੱਲਣ ਦੇ ਨਾਲ ਨਾਲ ਸਿੰਘਾਂ ਸੋਰਮਿਆਂ ਵੱਲੋਂ ਦੁਸ਼ਮਣਾਂ ਨੂੰ ਚੰਗਾ ਚੋਖਾ ਮਜ਼ਾ ਚਕਾਇਆ ਗਿਆ ਕਿਲੇ ਅੰਦਰ ਗੁਰੂ ਸਾਹਿਬ ਤੇ ਉਹਨਾਂ ਦਾ ਪਰਿਵਾਰ ਥੋੜੀ ਗਿਣਤੀ ਵਿੱਚ ਸਿੰਘ ਹੀ ਹਾਜ਼ਰ ਸਨ ਉਹਨਾਂ ਪਾਸ ਜੰਗੀ ਸਾਜ਼ੋ ਸਮਾਨ ਤੀਰ ਤੇਗ ਗੋਲੀ ਸਿੱਕਾ ਅਤੇ ਰਸਦ ਪਾਣੀ ਬਹੁਤ ਥੋੜਾ ਸੀ ਪਰੰਤੂ ਜਦੋਂ ਦੂਜੇ ਪਾਸੇ ਨਿਗਾਹ ਮਾਰਦੇ ਆ ਦੁਸ਼ਮਣਾਂ ਦੇ ਕੋਲ ਤਾਂ ਜੰਗੀ ਸਾਜ਼ੋ ਸਮਾਨ ਦੇ ਨਾਲ-ਨਾਲ ਭਾਰੀ ਸ਼ਾਈ ਲਸ਼ਕਰ ਸਿੰਘਾਂ ਦਾ ਖੂਨ ਪਾਵੇਂ ਮੈਦਾਨੇ ਜੰਗ ਵਿੱਚ ਬੱਬਰ ਸ਼ੇਰਾ ਵਾਂਗ ਜੂਝਦਿਆਂ ਵੈਰੀ ਨੂੰ ਸਬਕ ਸਿਖਾਉਂਦੇ ਆ ਸ਼ਹੀਦ ਔਨਲੀ ਉਬਾਲੇ ਖਾ ਰਿਆ ਸੀ ਕੁਝ ਸਮਾਂ ਪਹਿਲਾਂ ਮੁਗਲ ਅਤੇ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਤੋਂ ਪੰਗਾਣੀ ਦੇ ਯੁੱਧ ਵਿਚਾਰ ਦਾ ਸਾਹਮਣਾ ਕੀਤਾ ਸੀ ਪਰੰਤੂ ਫਿਰ ਵੀ ਉਹ ਧਰਮਹੀਨ ਹੰਕਾਰ ਅਤੇ ਈਰਖਾ ਧਾਰਮਿਕ ਕੱਟੜਵਾਦ ਦੇ ਵਿੱਚ ਅੰਨੇ ਹੋਏ ਦੁਬਾਰਾ ਜੰਗ ਕਰਨ ਵਾਸਤੇ ਅਨੰਦਪੁਰ ਸਾਹਿਬ ਆ ਗਏ ਅਨੰਦਪੁਰ ਨੂੰ ਘੇਰ ਲਿਆ ਹੁਣ ਮੁਗਲ ਬਾਦਸ਼ਾਹ ਤੇ ਪਹਾੜੀ ਰਾਜਿਆਂ ਨੇ ਇਹ ਚੰਗੀ ਤਰ੍ਹਾਂ ਸਮਝ ਲਿਆ ਸੀ ਕਿ ਉਹ ਗੁਰੂ ਦੀਆਂ ਫੌਜਾਂ ਨੂੰ ਨਹੀਂ ਹਰਾ ਸਕਦੇ ਗੁਰੂ ਸਾਹਿਬ ਦੇ ਭਾਵੇਂ ਗਿਣਤੀ ਦੇ ਸਿੰਘ ਸਨ ਇਹਨਾਂ ਨੂੰ ਹਰਾਣਾ ਬੜਾ ਮੁਸ਼ਕਲ ਹੈ ਉਹਨਾਂ ਦੀ ਫੌਜ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ ਸੀ ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦੇ ਹਾਂ ਰਾਜਨੀਤਿਕ ਬੇਈਮਾਨੀ ਅਤੇ ਚਲਾਕ ਛਾਤਰ ਗੱਠ ਜੋੜ ਨੇ ਕੁਫਰ ਅਤੇ ਝੂਠ ਦਾ ਸਾਰਾ ਲਿਆ ਗੁਰੂ ਜੀ ਦੇ ਸਾਹਮਣੇ ਧਾਰਮਿਕ ਗ੍ਰੰਥ ਕੁਰਾਨ ਦੀਆਂ ਸੂਹਾਂ ਅਤੇ ਗੀਤਾ ਦੀਆਂ ਲਿਖਤੀ ਕਸਮਾਂ ਦੇ ਵਾਅਦੇ ਕੀਤੇ ਕਿ ਉਹ ਅਨੰਦਪੁਰ ਨੂੰ ਛੱਡ ਕੇ ਚਲੇ ਜਾਣ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਸਾਥੀਆਂ ਨੂੰ ਕੁਝ ਨਹੀਂ ਕਿਹਾ ਜਾਵੇਗਾ ਪਰ ਅਫਸੋਸ ਧਰਮ ਦਾ ਝੂਠਾ ਤੇ ਫਰੇਬ ਚੋਲਾ ਪਾਉਣ ਵਾਲੇ ਮੁਗਲ ਅਤੇ ਪਹਾੜੀ ਰਾਜਿਆਂ ਨੇ ਆਪਣੀਆਂ ਸੂਹਾਂ ਆਪਣੀਆਂ ਲਿਖਤੀ ਖਾਧੀਆਂ ਕਸਮਾਂ ਨੂੰ ਤਲੰਜਲੀ ਦੇ ਦਿੱਤੀ ਸਭ ਕੁਝ ਪਲਾ ਕੇ ਗੁਰੂ ਸਾਹਿਬ ਜੀ ਦੇ ਪਰਿਵਾਰ ਦੇ ਪਿੱਛੇ ਹਮਲਾ ਕਰ ਦਿੱਤਾ ਪਰੰਤੂ ਗੁਰੂ ਸਾਹਿਬ ਇਸ ਦੇ باوجود ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿ ਕੇ ਅਨੰਦਪੁਰ ਤੋਂ ਨਿਕਲ ਕੇ ਸਰਸਾ ਨਦੀ ਤੇ ਪਹੁੰਚ ਗਏ ਜਿੱਥੇ ਗੁਰੂ ਸਾਹਿਬ ਨੇ ਅੰਮ੍ਰਿਤ ਵੇਲੇ ਦਾ ਦੀਵਾਨ ਸਜਾ ਦਿੱਤਾ ਔਰ ਸਰਸਾ ਨਦੀ ਦਾ ਕਿਨਾਰਾ ਜਿੱਥੇ ਦੁਸ਼ਮਨਾ ਨੇ ਹਮਲਾ ਬੋਲ ਦਿੱਤਾ ਪਰੰਤੂ ਗੁਰੂ ਸਾਹਿਬ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਅੰਮ੍ਰਿਤ ਵੇਲਾ ਨਾ ਖੋ ਜਾਂਦੇ ਹੋਏ ਸਤਿਗੁਰਾਂ ਦੇ ਇਲਾਹੀ ਬਾਣੀ ਨੂੰ ਉਸ ਪਰਮਾਤਮਾ ਦੇ ਇਲਾਹੀ ਗੀਤ ਨੂੰ ਗਾਇਆ ਉਸ ਪਰਮਾਤਮਾ ਦੀ ਬਾਣੀ ਵਿੱਚ ਆਪਣੇ ਆਪ ਨੂੰ ਅਪੇਤ ਕੀਤਾ ਸੱਚਮੁੱਚ ਗੁਰੂ ਕੀ ਪਿਆਰੀ ਸਾਦ ਸੰਗਤ ਜੀਓ ਆਪਣਾ ਵਸਾਇਆ ਹੋਇਆ ਘਰ ਛੱਡਣਾ ਬੜਾ ਮੁਸ਼ਕਲ ਹੈ ਕਿਵੇਂ ਛੱਡਿਆ ਹੋਵੇਗਾ ਕਲਕੀ ਤਰਪਾਸ਼ਾ ਨੇ ਅਨੰਦਪੁਰ ਦੀ ਧਰਤੀ ਨੂੰ ਉਹ ਅਨੰਦਪੁਰ ਦੀ ਧਰਤੀ ਜਿੱਥੇ ਸਾਈਹਬਾ ਦਾ ਬਚਪਨ ਬੀਤਿਆ ਉਹ ਅਨੰਦਪੁਰ ਦੀ ਧਰਤੀ ਜਿੱਥੇ ਸਹਿਬ ਜਾਦਿਆਂ ਨੇ ਬਚਪਨ ਮਾਨਿਆ ਉਹ ਅਨੰਦਪੁਰ ਦੀ ਧਰਤੀ ਜਿੱਥੇ ਮਾਤਾ ਜੀ ਨੇ ਆਪਣੀ ਅੱਖੀ ਸਾਰੇ ਕੋਤਕ ਵੇਖੇ ਪਰ ਅਫਸੋਸ ਪ੍ਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਕਲਕੀ ਤਰਪਾਸ਼ਾ ਨੇ ਅਨੰਦਪੁਰ ਨੂੰ ਛੱਡ ਦਿੱਤਾ ਸਰਸਾ ਨਦੀ ਦੇ ਕਿਨਾਰੇ ਤੇ ਅਖੀਲਾ ਦੀਵਾਨ ਸਜਾਇਆ ਗਿਆ ਮੈਂ ਸ਼ਬਦ ਅਖੀਲਾ ਤਾਂ ਵਰਤੇ ਆ ਕਿਉਂਕਿ ਇਸੇ ਦੀਵਾਨ ਦੇ ਵਿੱਚ ਗੁਰੂ ਕਲਗੀ ਤਰ ਪਾਸ਼ਾ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਮਾਤਾ ਜੀ ਵੀ ਮੌਜੂਦ ਨੇ ਉਹਨਾਂ ਦੀਆਂ ਸੁਪਤਨੀਆਂ ਵੀ ਮੌਜੂਦ ਨੇ ਉਹਨਾਂ ਦੇ ਪਿਆਰੇ ਸਿੰਘ ਵੀ ਮੌਜੂਦ ਨੇ ਉਹਨਾਂ ਦੇ ਚਾਰੋ ਲਖਤੇ ਜ਼ਿਗਰ ਵੀ ਮੌਜੂਦ ਨੇ ਸਰਸਾ ਨਦੀ ਪਾਰ ਕਰਦੇ ਆ ਪਰਿਵਾਰ ਵਿਛੜਿਆ ਫਿਰ ਕਦੀ ਪਰਿਵਾਰ ਇਕੱਠਾ ਨਾ ਹੋਇਆ ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ ਅਨੰਦਪੁਰ ਨੂੰ ਛੱਡ ਕੇ ਪਰਿਵਾਰ ਖੇਰੂ ਖੇਰੂ ਹੋ ਗਿਆ ਪਰਵਾਰ ਦੇ ਇੱਕ ਨਹੀਂ ਅਨੇਕਾਂ ਹੀ ਵਿਛੋੜੇ ਪੈ ਗਏ ਗੁਰੂ ਕਿਰਪਾ ਕਰੇ ਅਸੀਂ ਕਲ ਕੀ ਤਰਪਾਸ਼ਾ ਦੇ ਪਰਵਾਰ ਨੂੰ ਸਦੀਵ ਕਾਲ ਸਜਦਾ ਕਰੀਏ ਸਹਬਜ਼ਾਦੇ ਆ ਦੀ ਸ਼ਾਦਤ ਨੂੰ ਸਦੀਵ ਕਾਲ ਸਜਦਾ ਕਰੀਏ ਤੇ ਉਹ ਆਨੰਦਪੁਰ ਦੀ ਧਰਤੀ ਜਿੱਥੇ ਅੱਜ ਵੀ ਕੇਸਰੀ ਚੋਲਦਾ ਹੈ ਉਹ ਆਨੰਦਪੁਰ ਦੀ ਧਰਤੀ ਕਦੀ ਮੁਗਲਾਂ ਨੇ ਤੇ ਕਦੀ ਪਹਾੜੀ ਰਾਜਿਆਂ ਨੇ ਖਤਮ ਕਰ ਦਿੱਤੀ ਸੀ ਪਰੰਤੂ ਉਹ ਕੇਸਰੀ ਅੱਜ ਵੀ ਸਦੀਵ ਕਾਲ ਵਾਸਤੇ ਜੁਗਾ ਜੁਗਾ ਤੱਕ ਚੋਲਦਾ ਹੀ ਰਹੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ